ਅੱਜ ਆਪਾਂ ਇੱਕ ਅਜਿਹੇ ਕੇਸ ਦੀ ਗੱਲ ਕਰ ਰਹੇ ਹਾਂ ਜਿਸ ਨੇ ਪੰਜਾਬੀ ਮਿਊਜ਼ਿਕ ਸੀਨ ਨੂੰ ਮਤਲਬ ਹਿਲਾ ਕੇ ਰੱਖ ਦਿੱਤਾ ਸੀ। ਗੱਲ ਹੋ ਰਹੀ ਹੈ ਮਸ਼ਹੂਰ ਗਾਇਕ Amar Singh Chamkila ਤੇ ਉਹਨਾਂ ਦੀ ਪਤਨੀ ਗਾਇਕਾ ਅਮਰਜੋਤ ਕੌਰ ਦੇ ਕਤਲ ਦੀ।
ਹਾਂਜੀ, 8 ਮਾਰਚ 1988 ਦੀ ਘਟਨਾ।
ਬਿਲਕੁਲ।
ਮਿਸਮਪੁਰ ਪਿੰਡ ਵਿੱਚ। ਬਹੁਤ ਦੁਖਦਾਈ ਸੀ ਇਹ।
ਬਿਲਕੁਲ। ਤੇ ਅਸੀਂ ਇਸ ਤੇ ਕਾਫੀ ਕੁਝ ਪੜ੍ਹਿਆ ਹੈ, ਅਲੱਗ-ਅਲੱਗ ਰਿਪੋਰਟਾਂ, ਲੇਖ ਵਗੈਰਾ। ਔਰ ਫਿਰ ਕੋਸ਼ਿਸ਼ ਕਰੀਏ ਇਸ ਸਾਰੇ ਮਾਮਲੇ ਨੂੰ ਇਹਨਾਂ ਸਰੋਤਾਂ ਦੇ ਹਿਸਾਬ ਨਾਲ ਸਮਝਣ ਦੀ, ਤਹਿ ਤੱਕ ਜਾਣ ਦੀ। ਤਾਂ ਘਟਨਾ ਵਾਲੇ ਦਿਨ ਦੀ ਗੱਲ ਕਰੀਏ, ਚਮਕੀਲਾ ਤੇ ਅਮਰਜੋਤ ਉਹ ਮਿਸਮਪੁਰ ਗਏ ਸੀ, ਉੱਥੇ ਪ੍ਰੋਗਰਾਮ ਸੀ।
ਹਾਂਜੀ।
ਜਿੱਦਾਂ ਹੀ ਆਪਣੀ ਕਾਰ ਤੋਂ ਉਤਰੇ ਤਾਂ ਮੋਟਰਸਾਈਕਲ ਤੇ ਕੁਝ ਹਮਲਾਵਰ ਆਏ।
ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ।
ਹਾਂ, ਚਮਕੀਲਾ, ਅਮਰਜੋਤ ਤੇ ਨਾਲ ਦੋ ਹੋਰ ਸਾਥੀ ਸੀ ਉਹਨਾਂ ਦੇ ਬੈਂਡ ਦੇ।
ਉਹ ਵੀ ਮਾਰੇ ਗਏ।
ਮੌਕੇ ਤੇ ਹੀ ਮੌਤ ਹੋ ਗਈ ਸਾਰਿਆਂ ਦੀ। ਪਰ ਸਭ ਤੋਂ, ਕੀ ਕਹਿੰਦੇ ਨੇ, ਹੈਰਾਨੀ ਵਾਲੀ ਗੱਲ
ਉਹੀ ਕਿ ਅੱਜ ਤੱਕ ਕੋਈ ਫੜਿਆ ਨਹੀਂ ਗਿਆ।
ਬਿਲਕੁਲ, ਇੰਨੇ ਸਾਲ ਹੋ ਗਏ, ਕੋਈ ਗ੍ਰਿਫਤਾਰੀ ਨਹੀਂ, ਕੋਈ ਪਤਾ ਨਹੀਂ ਕੌਣ ਸੀ। ਸਾਰੇ ਸਰੋਤ ਇਹੀ ਕਹਿੰਦੇ ਨੇ।
ਹਾਂਜੀ, ਤੇ ਇਹੀ ਗੱਲ ਇਸ ਕੇਸ ਨੂੰ ਇੰਨਾ ਮਤਲਬ ਰਹੱਸਮਈ ਬਣਾਉਂਦੀ ਹੈ। ਜਦੋਂ ਕੋਈ ਫੜਿਆ ਨਾ ਜਾਵੇ, ਫਿਰ ਕਿਆਸ ਬਹੁਤ ਲੱਗਦੇ ਨੇ। ਤੇ ਸਮੇਂ ਦੇ ਨਾਲ ਕਈ ਥਿਊਰੀਆਂ ਆਈਆਂ ਸਾਹਮਣੇ, ਜਿੱਦਾਂ ਤੁਸੀਂ ਸਰੋਤਾਂ ਦਾ ਜ਼ਿਕਰ ਕੀਤਾ। ਸਭ ਤੋਂ ਜ਼ਿਆਦਾ ਗੱਲ ਹੋਈ ਖਾੜਕੂ ਜਥੇਬੰਦੀਆਂ ਦੀ।
ਹਾਂ, ਉਹ ਦੌਰ ਹੀ ਇਹੋ ਜਿਹਾ ਸੀ ਪੰਜਾਬ 'ਚ, 80ਆਂ ਦਾ ਅਖੀਰ, ਮਾਹੌਲ ਕਾਫੀ ਤਣਾਅ ਵਾਲਾ ਸੀ।
ਬਿਲਕੁਲ, ਤੇ ਇਹ ਜਥੇਬੰਦੀਆਂ ਕਾਫੀ ਐਕਟਿਵ ਸੀ ਉਦੋਂ।
ਤੇ ਕੁਝ ਰਿਪੋਰਟਾਂ 'ਚ ਲਿਖਿਆ ਹੈ ਕਿ ਚਮਕੀਲੇ ਦੇ ਜਿਹੜੇ ਗਾਣੇ ਸੀ, ਕੁਝ ਗਾਣੇ ਥੋੜ੍ਹੇ ਵਿਵਾਦਿਤ ਸਮਝੇ ਜਾਂਦੇ ਸੀ।
ਹਾਂ, ਉਹਨਾਂ ਦੇ ਬੋਲਾਂ ਨੂੰ ਲੈ ਕੇ ਮਤਲਬ ਇਤਰਾਜ਼ ਸੀ ਕਈਆਂ ਨੂੰ। ਕਿਹਾ ਗਿਆ ਕਿ ਇਹ ਸਿੱਖ ਕਦਰਾਂ ਕੀਮਤਾਂ ਦੇ ਖਿਲਾਫ ਨੇ।
ਇੱਥੋਂ ਤੱਕ ਕਿ ਸਰੋਤਾਂ 'ਚ ਇਹ ਵੀ ਦੱਸਿਆ ਗਿਆ ਹੈ ਕਿ ਤਿੰਨ ਅਲੱਗ-ਅਲੱਗ ਗਰੁੱਪਾਂ ਨੇ ਧਮਕੀਆਂ ਦਿੱਤੀਆਂ ਸੀ।
ਅੱਛਾ।
ਤੇ ਇੱਕ ਗੱਲ ਹੋਰ, ਚਮਕੀਲੇ ਦਾ ਇੱਕ ਦੋਸਤ ਸੀ ਸਵਰਨ ਸਿਵੀਆ। ਕਈ ਥਾਂ ਜ਼ਿਕਰ ਆਉਂਦਾ ਹੈ ਕਿ ਉਹਨੇ ਮੀਟਿੰਗ ਵੀ ਕਰਵਾਈ ਸੀ ਚਮਕੀਲੇ ਦੀ ਖਾੜਕੂ ਲੀਡਰਾਂ ਨਾਲ।
ਹਾਂ, ਇਹ ਗੱਲ ਮੈਂ ਵੀ ਪੜ੍ਹੀ ਹੈ। ਤੇ ਉੱਥੇ ਚਮਕੀਲੇ ਨੇ, ਕਹਿੰਦੇ ਨੇ, ਮਾਫੀ ਮੰਗੀ ਸੀ।
ਹਾਂ, ਤੇ ਵਾਅਦਾ ਕੀਤਾ ਸੀ ਕਿ ਹੁਣ ਅੱਗੇ ਤੋਂ ਇਹੋ ਜਿਹੇ ਗਾਣੇ ਨਹੀਂ, ਸਗੋਂ ਧਾਰਮਿਕ ਗਾਣੇ ਗਾਏਗਾ। ਤੇ ਉਹਨੇ ਕੁਝ ਰਿਕਾਰਡ ਵੀ ਕਰਵਾਏ ਸੀ ਬਾਅਦ 'ਚ।
ਪਰ ਦੇਖੋ, ਇਸੇ 'ਚ ਇੱਕ ਪੇਚ ਇਹ ਵੀ ਹੈ ਕਿ ਸਵਰਨ ਸਿਵੀਆ ਖੁਦ, ਜਿਸ ਨੇ ਮੀਟਿੰਗ ਕਰਾਈ, ਉਹਨੂੰ ਪੂਰਾ ਯਕੀਨ ਨਹੀਂ ਸੀ ਕਿ ਕਤਲ ਪਿੱਛੇ ਸਿੱਧਾ ਖਾੜਕੂ ਹੀ ਸੀ।
ਅੱਛਾ।
ਹਾਂ, ਹਾਲਾਂਕਿ ਦੂਜੇ ਪਾਸੇ ਕੁਝ ਉਸ ਵੇਲੇ ਦੀਆਂ ਅਖਬਾਰੀ ਰਿਪੋਰਟਾਂ ਕਹਿੰਦੀਆਂ ਨੇ ਕਿ ਕੁਝ ਜਥੇਬੰਦੀਆਂ ਨੇ ਚਿੱਠੀਆਂ ਲਿਖ ਕੇ ਜ਼ਿੰਮੇਵਾਰੀ ਵੀ ਲਈ ਸੀ।
ਓਹੋ, ਮਤਲਬ ਇਸ ਥਿਊਰੀ 'ਚ ਵੀ ਪੂਰੀ ਸਪਸ਼ਟਤਾ ਨਹੀਂ ਹੈ, ਕਨਫਿਊਜ਼ਨ ਹੈ।
ਬਿਲਕੁਲ, ਕੁਝ ਗੱਲਾਂ ਹੱਕ 'ਚ ਜਾਂਦੀਆਂ, ਕੁਝ ਵਿਰੋਧ 'ਚ।
ਠੀਕ ਹੈ, ਚਲੋ ਅੱਗੇ ਵਧਦੇ ਹਾਂ। ਦੂਜੀ ਥਿਊਰੀ ਕੀ ਕਹਿੰਦੀ ਹੈ? ਸਰੋਤਾਂ 'ਚ ਹੋਰ ਕੀ ਜ਼ਿਕਰ ਹੈ?
ਦੂਜੀ ਵੱਡੀ ਗੱਲ ਜਿਹੜੀ ਆਉਂਦੀ ਹੈ, ਉਹ ਹੈਗੀ ਆ ਪ੍ਰੋਫੈਸ਼ਨਲ ਰਾਈਵਲਰੀ, ਮਤਲਬ ਪੇਸ਼ੇਵਰ ਦੁਸ਼ਮਣੀ ਜਾਂ ਸਾੜਾ।
ਅੱਛਾ, ਵੀ ਦੂਜੇ ਗਾਇਕ ਉਹਦੀ ਕਾਮਯਾਬੀ ਤੋਂ ਖੁਸ਼ ਨਹੀਂ ਸੀ।
ਹਾਂਜੀ, ਚਮਕੀਲਾ ਉਸ ਵੇਲੇ ਮਤਲਬ ਬਹੁਤ ਜ਼ਿਆਦਾ ਮਸ਼ਹੂਰ ਸੀ, ਅਖਾੜੇ ਬਹੁਤ ਲੱਗਦੇ ਸੀ, ਕਮਾਈ ਬਹੁਤ ਸੀ। ਤੇ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਕੰਪੀਟੀਸ਼ਨ ਤਾਂ ਹਮੇਸ਼ਾ ਹੀ ਰਿਹਾ ਹੈ। ਤਾਂ ਕਈ ਲੋਕ ਕਹਿੰਦੇ ਨੇ ਕਿ ਸ਼ਾਇਦ ਕਿਸੇ ਹੋਰ ਗਾਇਕ ਨੇ ਜਾਂ ਗਰੁੱਪ ਨੇ ਸਾਜ਼ਿਸ਼ ਰਚੀ ਹੋਵੇ।
ਪਰ ਇਹ ਸਿਰਫ ਇੱਕ ਅੰਦਾਜ਼ਾ ਹੀ ਹੈ ਨਾ? ਕੋਈ ਸਬੂਤ ਇਸ ਦਾ?
ਨਹੀਂ, ਉਹੀ ਗੱਲ, ਕੋਈ ਠੋਸ ਸਬੂਤ ਕਿਸੇ ਵੀ ਸਰੋਤ 'ਚ ਨਹੀਂ ਮਿਲਦਾ ਇਸ ਬਾਰੇ। ਬਸ ਇੱਕ ਕਿਆਸ ਹੈ ਕਿ ਐਵੇਂ ਹੋ ਸਕਦਾ।
ਠੀਕ। ਫਿਰ ਤੀਜਾ ਪਹਿਲੂ ਆਉਂਦਾ ਹੈ ਜਾਤ-ਪਾਤ ਦਾ, ਆਨਰ ਕਿਲਿੰਗ ਵਾਲਾ ਐਂਗਲ।
ਹਾਂ, ਇਹ ਵੀ ਕਾਫੀ ਡਿਸਕਸ ਹੁੰਦਾ ਹੈ ਕਿਉਂਕਿ ਚਮਕੀਲਾ ਦਲਿਤ ਭਾਈਚਾਰੇ ਤੋਂ ਸੀ, ਰਾਮਦਾਸੀਆ ਸਿੱਖ ਸੀ।
ਤੇ ਅਮਰਜੋਤ ਜੱਟ ਸਿੱਖ ਪਰਿਵਾਰ ਤੋਂ।
ਬਿਲਕੁਲ। ਤੇ ਉਸ ਸਮੇਂ ਦੇ ਸਮਾਜਿਕ ਮਾਹੌਲ 'ਚ ਇਹ ਅੰਤਰ ਜਾਤੀ ਵਿਆਹ ਸੀ, ਜਿਹੜਾ ਸ਼ਾਇਦ ਕਈਆਂ ਨੂੰ ਮਨਜ਼ੂਰ ਨਾ ਹੋਵੇ।
ਖਾਸ ਕਰਕੇ ਅਮਰਜੋਤ ਦੇ ਪਰਿਵਾਰ ਜਾਂ ਭਾਈਚਾਰੇ ਵੱਲੋਂ ਕੋਈ ਇਤਰਾਜ਼ ਹੋਵੇ।
ਹਾਂ, ਇਹ ਥਿਊਰੀ ਕਹਿੰਦੀ ਹੈ ਕਿ ਸ਼ਾਇਦ ਉਹਨਾਂ ਨੇ ਇਸ ਨੂੰ ਆਪਣੀ ਅਣਖ ਦਾ ਮਸਲਾ ਬਣਾ ਲਿਆ ਹੋਵੇ। ਉਸ ਸਮੇਂ ਦੇ ਪੰਜਾਬ ਦੇ ਹਾਲਾਤ ਦੇਖੀਏ ਤਾਂ ਇਹ ਨਾਮੁਮਕਿਨ ਨਹੀਂ ਲੱਗਦਾ।
ਪਰ ਫਿਰ ਵਹੀ ਗੱਲ, ਸਬੂਤ ਹੈ ਕੋਈ?
ਨਹੀਂ ਜੀ, ਇਸ ਦੇ ਪੱਖ 'ਚ ਵੀ ਕੋਈ ਸਿੱਧਾ ਸਬੂਤ ਨਹੀਂ ਹੈ। ਇਹ ਵੀ ਬਸ ਇੱਕ ਥਿਊਰੀ ਹੀ ਹੈ।
ਠੀਕ ਹੈ। ਤੇ ਫਿਰ ਇੱਕ ਚੌਥੀ ਥਿਊਰੀ ਵੀ ਹੈ ਜਿਹੜੀ ਸਿੱਧੀ ਉਂਗਲ ਕਰਦੀ ਹੈ ਸਰਕਾਰ ਜਾਂ ਪੁਲਿਸ ਵੱਲ।
ਹਾਂਜੀ, ਇਹ ਥਿਊਰੀ ਵੀ ਕੁਝ ਸਰੋਤਾਂ 'ਚ ਮਿਲਦੀ ਹੈ। ਇਸ ਦੇ ਪਿੱਛੇ ਤਰਕ ਇਹ ਦਿੱਤਾ ਜਾਂਦਾ ਹੈ ਕਿ ਸ਼ਾਇਦ ਸਰਕਾਰੀ ਏਜੰਸੀਆਂ ਨੇ ਖਾੜਕੂਆਂ ਨੂੰ ਬਦਨਾਮ ਕਰਨ ਲਈ ਇਹ ਕਾਰਾ ਕਰਵਾਇਆ ਹੋਵੇ।
ਅੱਛਾ, ਇਹ ਕਿਵੇਂ?
ਇੱਕ ਤਾਂ ਇਹ ਕਿ ਖਾੜਕੂਆਂ ਤੇ ਇਲਜ਼ਾਮ ਲੱਗ ਜਾਵੇ। ਦੂਜਾ, ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਚਮਕੀਲਾ ਆਪਣੇ ਗਾਣਿਆਂ 'ਚ ਕਈ ਵਾਰ ਜੱਟ ਸੱਭਿਆਚਾਰ ਦੀ ਗੱਲ ਕਰਦਾ ਸੀ, ਜਿਹੜੀ ਸ਼ਾਇਦ ਉਸ ਵੇਲੇ ਦੇ ਸਿਸਟਮ 'ਚ ਕਿਸੇ ਨੂੰ ਚੁੱਭਦੀ ਹੋਵੇ।
ਤੇ ਇਸ ਥਿਊਰੀ ਨੂੰ ਤਾਕਤ ਇਸ ਗੱਲ ਤੋਂ ਮਿਲਦੀ ਹੈ ਕਿ ਜਾਂਚ ਕਦੇ ਸਿਰੇ ਕਿਉਂ ਨਹੀਂ ਲੱਗੀ?
ਬਿਲਕੁਲ। ਜੇ ਸਰਕਾਰ ਜਾਂ ਪੁਲਿਸ ਆਪ ਸ਼ਾਮਿਲ ਨਹੀਂ ਸੀ ਤਾਂ ਇੰਨੇ ਹਾਈ ਪ੍ਰੋਫਾਈਲ ਕੇਸ ਦੇ ਕਾਤਲ ਲੱਭੇ ਕਿਉਂ ਨਹੀਂ ਗਏ? ਇਹ ਸਵਾਲ ਤਾਂ ਹੈਗਾ।
ਪਰ ਇਹ ਵੀ ਬਾਕੀ ਥਿਊਰੀਆਂ ਵਾਂਗ ਹੀ।
ਹਾਂ, ਬਿਨਾਂ ਕਿਸੇ ਪੱਕੇ ਸਬੂਤ ਦੇ ਸਭ ਅੰਦਾਜ਼ੇ ਨੇ ਜੋ ਉਸ ਵੇਲੇ ਦੇ ਗੁੰਝਲਦਾਰ ਮਾਹੌਲ ਚੋਂ ਨਿਕਲੇ ਨੇ।
ਸਹੀ ਗੱਲ ਹੈ। ਮਤਲਬ ਚਾਰ ਮੁੱਖ ਥਿਊਰੀਆਂ: ਖਾੜਕੂ, ਦੂਜੇ ਗਾਇਕ, ਆਨਰ ਕਿਲਿੰਗ ਜਾਂ ਸਰਕਾਰੀ ਹੱਥ। ਪਰ ਪੱਕਾ ਕੁਝ ਨਹੀਂ।
ਨਹੀਂ, ਬਿਲਕੁਲ ਕੁਝ ਨਹੀਂ।
ਪਰ ਇੱਕ ਚੀਜ਼ ਪੱਕੀ ਹੈ, ਚਮਕੀਲਾ ਅੱਜ ਵੀ ਜ਼ਿੰਦਾ ਹੈ, ਲੋਕਾਂ ਦੇ ਦਿਲਾਂ 'ਚ, ਉਹਨਾਂ ਦੇ ਗਾਣਿਆਂ 'ਚ।
ਹਾਂ ਜੀ, ਬਿਲਕੁਲ। ਉਹਦਾ ਸੰਗੀਤ ਅੱਜ ਵੀ ਬਹੁਤ ਸੁਣਿਆ ਜਾਂਦਾ ਹੈ ਤੇ ਹੁਣੇ ਜਿਹੜੀ ਨੈਟਫਲਿਕਸ ਤੇ ਫਿਲਮ ਆਈ ਚਮਕੀਲਾ, ਉਸਨੇ ਤਾਂ ਇਸ ਕਹਾਣੀ ਨੂੰ ਫਿਰ ਤੋਂ ਨਵੀਂ ਪੀੜ੍ਹੀ ਤੱਕ ਪਹੁੰਚਾ ਦਿੱਤਾ।
ਹਾਂ, ਤੇ ਇਸ ਰਹੱਸ ਨੂੰ ਮੁੜ ਕੇ ਚਰਚਾ 'ਚ ਲਿਆ ਦਿੱਤਾ।
ਸੋ ਕੁੱਲ ਮਿਲਾ ਕੇ ਦੇਖੀਏ ਤਾਂ ਸਾਡੇ ਕੋਲ ਘਟਨਾ ਦੇ ਤੱਥ ਨੇ, ਪਰ ਕਾਰਨਾਂ ਬਾਰੇ ਸਿਰਫ ਅਲੱਗ-ਅਲੱਗ ਕਹਾਣੀਆਂ ਨੇ, ਥਿਊਰੀਆਂ ਨੇ।
ਹਰ ਥਿਊਰੀ ਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਜਾਪਦੀ ਹੈ, ਪਰ ਅਸਲ ਸੱਚ ਕੀ ਹੈ?
ਉਹ ਅੱਜ ਵੀ ਇੱਕ ਬੁਝਾਰਤ ਹੈ, ਇੱਕ ਅਣਸੁਲਝੀ ਬੁਝਾਰਤ।
ਤੇ ਇਸ ਸਾਰੀ ਗੱਲਬਾਤ ਤੋਂ ਬਾਅਦ ਇੱਕ ਸਵਾਲ ਮੇਰੇ ਮਨ 'ਚ ਆ ਰਿਹਾ ਹੈ।
ਹਾਂਜੀ, ਪੁੱਛੋ।
ਕਿ ਇੰਨਾ ਸਮਾਂ ਹੋ ਗਿਆ, ਤਿੰਨ ਦਹਾਕਿਆਂ ਤੋਂ ਵੱਧ, ਕੋਈ ਨਤੀਜਾ ਨਹੀਂ ਨਿਕਲਿਆ। ਫਿਰ ਵੀ ਲੋਕਾਂ ਦੀ ਚਮਕੀਲੇ ਦੇ ਜੀਵਨ 'ਚ, ਉਹਦੇ ਸੰਗੀਤ 'ਚ ਤੇ ਉਹਦੀ ਮੌਤ ਦੇ ਇਸ ਭੇਤ 'ਚ ਇੰਨੀ ਦਿਲਚਸਪੀ ਕਿਉਂ ਹੈ?
ਇਹ ਬਹੁਤ ਵਧੀਆ ਸਵਾਲ ਹੈ।
ਇਹ ਉਹਦੀ ਕਲਾ ਦਾ ਕਮਾਲ ਹੈ ਜਾਂ ਸਾਡੇ ਸਮਾਜ ਦੀ ਕੋਈ ਐਸੀ ਗੱਲ ਹੈ ਜਿਹੜੀ ਇਸ ਕਹਾਣੀ ਨਾਲ ਜੁੜੀ ਹੋਈ ਹੈ ਤੇ ਸਾਨੂੰ ਟੁੰਬਦੀ ਰਹਿੰਦੀ ਹੈ?
ਸ਼ਾਇਦ ਦੋਵੇਂ ਹੀ ਗੱਲਾਂ ਹੋਣ, ਕਲਾ ਦੀ ਤਾਕਤ ਵੀ ਤੇ ਸਮਾਜ ਦਾ ਉਹ ਸ਼ੀਸ਼ਾ ਵੀ ਜੋ ਇਸ ਕਹਾਣੀ 'ਚ ਸਾਨੂੰ ਨਜ਼ਰ ਆਉਂਦਾ ਹੈ। ਇਸ ਤੇ ਸੋਚਣਾ ਬਣਦਾ ਹੈ।